ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਮਰਕੋਟ ਅੱਡਾ ਲੱਗਦਾ ਦੋਸਤੋ, ਜਦੋਂ ਭਿੱਖੀਵਿੰਡ ਤੋਂ ਆਪਾਂ ਆਉਣੇ ਆ ਖੇਮਕਰਨ, ਤੇ ਅਮਰਕੋਟ ਤੋਂ ਤੁਸੀਂ ਬਿਲਕੁਲ ਭਿੱਖੀਵਿੰਡ ਵਾਲੇ ਪਾਸਿਓਂ ਜਦੋਂ ਜਦੋਂ ਆਉਣੇ ਆ ਦੋਸਤੋ, ਸੱਜੇ ਪਾਸੇ ਟਰਨ ਲੈਣੀ ਹੈਗੀ ਆ ਤੇ ਮਹਿਮੂਦਪੁਰਾ ਪਿੰਡ ਆਉਂਦਾ ਦੋਸਤੋ ਪਹਿਲਾਂ। ਉਸ ਤੋਂ ਬਾਅਦ ਜਿਹੜਾ ਦੋਸਤੋ ਪਿੰਡ ਲਾਖਣਾ ਤੇ ਰਾਜੋਂ ਕਾ ਪਿੰਡ, ਜਿਹੜੀ ਦੋਸਤੋ ਇਹ ਸੜਕ ਬਿਲਕੁਲ ਅੱਗੇ ਪਿੰਡਾਂ ਦੇ ਵਿੱਚ ਚਲੀ ਜਾਂਦੀ ਆ। ਤੇ ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਖਾਸ ਵਿਜ਼ਿਟ ਤੁਹਾਨੂੰ ਜਿਹੜੀ ਆ ਪਿੰਡ ਮਹਿਮੂਦਪੁਰਾ ਕਰਨੀ ਪਵੇਗੀ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਆ ਆਉਂਦੇ ਆ ਇਸ ਘਰੇ। ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਆਪਾਂ ਮੱਝਾਂ ਦਿਖਾ ਦਾਂਗੇ। ਇੱਕ ਨੀਲੀ ਦੇ ਬਿਲਕੁਲ ਪੱਖ ਦੀ ਜਿਹੜੀ ਦੋਸਤੋ ਇਹ ਮੱਝ ਪਹਿਲੇ ਨੰਬਰ ਤੇ ਹੋਵੇਗੀ, ਠੀਕ ਹੈ ਜੀ। ਇੱਕ ਬਿਲਕੁਲ ਢੇਲੀ ਮੱਝ ਹੋਵੇਗੀ। ਤੋ ਦੋਨਾਂ ਜਿਹੜੀਆਂ ਦੋਸਤੋ ਮੱਝਾਂ ਦੀ ਡਿਟੇਲ ਆ, ਪੂਰੀ ਇਨਫੋਰਮੇਸ਼ਨ ਆ, ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਪੂਰੀ ਡਿਟੇਲ ਲੈ ਕੇ ਤੁਹਾਡੇ ਤੋਂ ਨਾਲ ਜਿਹੜੀ ਦੋਸਤੋ ਸਾਂਝੀ ਕਰਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਬਾਕੀ ਅੱਗੇ ਵੱਧ ਤੋਂ ਵੱਧ ਜਿਹੜੀ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਅੱਗੇ ਕੁਝ ਨਵੇਂ ਫਾਰਮਰ ਤੱਕ ਵੀ ਜਿਹੜੀ ਵੀਡੀਓ ਪਹੁੰਚ ਸਕੇ, ਠੀਕ ਆ ਜੀ। ਤੇ ਅੱਜ ਸਤਾਰਾਂ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਕੋਈ ਢਾਈ ਕੁ ਵਜੇ ਦਾ ਹੈਗਾ ਦੁਪਹਿਰ ਦਾ। ਆਓ ਕਰਦੇ ਹਾਂ ਗੱਲਬਾਤ। ਹਾਂਜੀ, ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਭਰਾ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀ।
ਇੱਕ ਨਾਮ ਆਪਣੇ ਵੀਰਾਂ ਨੂੰ ਦੱਸ ਦਈਏ ਸਾਰਿਆਂ ਨੂੰ ਜੀ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਨਿੱਕਾ ਨਾਮ ਮੱਲੂ ਹੈ ਜੀ ਮੇਰਾ।
ਠੀਕ ਹੈ।
ਹਾਂਜੀ।
ਤੇ ਗੁਰਪ੍ਰੀਤ ਵੀਰੇ, ਪਸ਼ੂ ਵਪਾਰ ਦਾ ਕੰਮ ਹੀ ਆ, ਕਿੰਨੇ ਕੁ ਸਮੇਂ ਤੋਂ ਵੈਸੇ ਕਰਦੇ ਆ ਰਹੇ?
ਹਾਂਜੀ ਹਾਂਜੀ। ਵਾਹਵਾ ਕਾਫੀ ਟਾਈਮ ਹੋ ਗਿਆ ਜੀ।
ਕਾਫੀ ਲੰਬੇ ਟਾਈਮ ਤੋਂ ਹੀ।
ਹਾਂਜੀ ਹਾਂਜੀ।
ਤੇ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ, ਮੱਝਾਂ ਹੀ ਆਉਂਦੀਆਂ ਜ਼ਿਆਦੀਆਂ?
ਹਾਂਜੀ, ਮੱਝਾਂ ਜ਼ਿਆਦਾਤਰ ਆਉਂਦੀਆਂ, ਕਿਤੇ ਕਦਾਈ ਗਾਂ ਵੀ ਕਿਤੇ ਕਦਾਈ ਲੈ ਲਈਦੀ, ਘੱਟ ਲਈਦੀ।
ਠੀਕ ਹੈ ਜੀ।
ਹਾਂਜੀ।
ਤੇ ਖਾਸ ਕੋਈ ਭੈਣ ਭਰਾ ਆਵੇ ਤੇ ਬਿਲਕੁਲ ਸੜਕ ਉੱਤੇ ਹੀ ਘਰ ਆ ਗਿਆ ਆਪਣੇ।
ਮਤਲਬ ਮੇਨ ਸੜਕ ਦੇ ਨਾਲ ਹੀ ਆ, ਮਤਲਬ ਸਾਹਮਣੇ
ਹਾਂ, ਮਹਿਮੂਦਪੁਰਾ ਪਿੰਡ, ਬਿਲਕੁਲ ਸੜਕ ਦੇ ਉੱਪਰ ਹੀ ਘਰ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਗੁਰਪ੍ਰੀਤ ਭਾਈ, ਪਸ਼ੂ ਅੱਜ ਦੋ ਦਿਖਾ ਦਈਏ ਵੀਡੀਓ ਦੇ ਵਿੱਚ।
ਹਾਂਜੀ, ਦੋ ਮੱਝਾਂ ਜੀ ਆਪਣੇ ਕੋਲ।
ਦੋ ਮੱਝਾਂ ਨੇ ਤੇ ਢੁੱਕੀਆਂ ਕਿ ਗੱਭਣਾ, ਤੇ ਸਮਾਂ ਕਿੰਨਾ ਕਿੰਨਾ ਲੈ ਕੇ ਜਾਣਗੀਆਂ ਦੋਵੇਂ?
ਬਸ ਹਫਤਾ ਹਫਤਾ ਜੀ, ਪੰਜ ਪੰਜ ਛੇ ਛੇ ਦਿਨ ਖੜਨਗੇ ਦੋਵੇਂ, ਤਿਆਰ ਹੀ ਆ ਜੀ। ਹਾਂ ਹਾਂਜੀ।
ਠੀਕ ਹੈ ਜੀ। ਤਾਂ ਪਹਿਲੇ ਨੰਬਰ ਤੇ ਆ ਬਾਬਾ ਚੰਗੀ ਆਪਣੇ ਕੋਲ ਆ ਗਈ ਮੱਝ ਜੀ।
ਹਾਂਜੀ, ਇਹ niliravi ਚ ਆਉਂਦੀ ਹੈ ਜੀ।
ਠੀਕ ਆ, ਨੀਲੀ ਦੀ ਜਿਹੜੀ ਦੋਸਤੋ ਪੂਰੀ ਨੀਲੀ ਦੀ ਜਿਹੜੀ ਮੱਝ ਆ, ਪਸੰਦ ਆਊਗੀ, ਬਾਰਡਰ ਬਰੀਡ ਦੀ ਆ।
ਹਾਂਜੀ ਪੱਕ
ਤੇ ਪਿਛੋਕੜ ਵੀ ਇਹਦਾ ਮੈਨੂੰ ਲੱਗਦਾ ਵੀ ਆਪਣੇ ਬਿਲਕੁਲ ਇੱਧਰ ਲਾਗੇ ਬੰਨੇ ਦਾ ਹੀ ਆ,
ਹਾਂਜੀ, ਆ ਆਪਣੇ ਆਪ ਦੇ ਇੱਥੋਂ ਮਨ ਲਾਗੇ ਇਲਾਕੇ ਦੀ ਹੈ, ਬਾਰਡਰ ਇਲਾਕੇ ਦੀ।
ਜੰਪਲ ਇੱਥੋਂ ਦੀ ਆ, ਜੰਮੀ ਪਲੀ।
ਹਾਂਜੀ, ਇੱਥੋਂ ਦੀ ਹੈ ਜੀ।
ਠੀਕ ਆ। ਸੋ ਇੱਕ ਵਾਰੀ ਪੂਰੀ ਮਾਰਕਿੰਗ ਆ, ਤੁਹਾਨੂੰ ਕਰੈਕਟਰ ਜਿਹੜੇ ਆ ਭਰਾਵੋ ਦਿਖਾ ਦਿੰਨੇ ਆ ਤੇ ਚੀਜ਼ ਪਸੰਦ ਆਊਗੀ। ਪਸੰਦ ਆਈ ਚੀਜ਼ ਦੀ ਨਰਕ ਪਰਖ ਤੁਸੀਂ ਪਿੰਡ ਮਹਿਮੂਦਪੁਰ ਆਣ ਕੇ ਤਸੱਲੀ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਜਿੱਡਾ ਕੱਦ ਕਾਠ ਹੋਊਗਾ, ਜਿੱਡਾ ਵਜਨ ਲੋਡ ਹੋਊਗਾ, ਪੂਰੀ ਡਿਟੇਲ ਦੱਸ ਦਾਂਗੇ ਤੁਹਾਨੂੰ ਤਸੱਲੀ ਦੇ ਨਾਲ। ਤੇ ਗੁਰਪ੍ਰੀਤ ਭਾਈ, ਸੂਆ ਕਿੰਨਵਾਂ ਸੂਗੀ ਹੈ?
ਇਹ ਤੀਜੇ ਸੂਏ ਸੂਣਾ ਜੀ ਇਹਨੇ।
ਤੀਜਾ ਸੂਆ, ਮਤਲਬ ਕਿ ਸੱਤ ਕੁ ਦਿਨ ਬਾਕੀ ਆ, ਤੀਜਾ ਸੂਆ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਜਿਹੜਾ ਦੋਸਤੋ ਤੁਹਾਨੂੰ ਜ਼ਰੂਰ ਇੱਕ ਵਾਰੀ ਬਾਡੀ ਸਟਰਕਚਰ ਦਿਖਾ ਦਿੰਦੇ ਆ। ਆਹ ਦੇਖੋ,
ਡਰਦੀ ਹੈ ਥੋੜ੍ਹੀ ਜਿਹੀ।
ਠੀਕ ਆ। ਤੇ ਥੋੜ੍ਹੀ ਜਿਹੀ ਡਰਦਾ ਹੈ ਪਸ਼ੂ, ਬਾਕੀ ਜਿੰਨਾ ਵੀ ਹੋ ਸਕਦਾ ਹੋਇਆ ਆਪਾਂ ਤਸੱਲੀ ਨਾਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਆਹ ਦੇਖੋ ਜੀ, ਠੀਕ ਆ, ਆਹ ਤੋਰ ਲਓ ਜੀ।
ਛੱਡੀਏ ਜੀ।
ਤੇ ਬਾਕੀ ਹੈਵੀ ਬਾਡੀ weight ਦੀ ਆ, ਠੀਕ ਹੈ ਜੀ, ਹੈਵੀ ਬਾਡੀ weight ਦੀ ਆ, ਪਿੱਠ ਪੁੱਠ ਦੀ ਭਾਰੀ ਆ ਭਰਾਵੋ, ਤੇ ਕੱਦ ਵਜਨ ਪੂਰਾ। ਆਹ ਲਓ ਜੀ। ਬਾਕੀ ਥਣ ਦੀ ਕੁਆਲਿਟੀ ਕਾਫੀ ਖੂਬਸੂਰਤ ਆ ਦੋਸਤੋ, ਮੁੱਠੀ ਵਾਲਾ ਥਣ ਆ ਤੇ ਬਿਲਕੁਲ ਵਜਨ ਵੱਟੇ ਵਾਲੀ ਆ, ਪੂਰੀ ਵਜਨ ਲੋਡ ਤੇ ਕੱਦ ਕਾਠ ਜਿਹੜਾ ਦੋਸਤੋ ਪੂਰਾ ਵੱਡਾ, ਠੀਕ ਹੈ ਜੀ, ਫੁੱਲ ਵੱਡੀ ਹਾਈਟ ਦੇ ਵਿੱਚ। ਤੇ ਨੀਲੀ ਦੀ ਜਿਹੜੀ ਆ ਦੋਸਤੋ ਪਿਓਰ ਮੱਝ ਆ ਵੀਰ ਹੋਣਾ ਦੇ ਕੋਲ, ਬਿਲਕੁਲ ਵਿਕਰੀ ਦੇ ਲਈ ਅਵੇਲੇਬਲ ਆ। ਲੈ ਆਓ ਜੀ।
ਠੀਕ ਹੈ ਜੀ, ਬੰਨ ਲਓ।
ਹਾਂਜੀ, ਬੰਦ ਜੀ।
ਠੀਕ ਹੈ। ਤੇ ਗੁਰਪ੍ਰੀਤ ਭਾਈ ਕੀ ਮੁੱਲ ਡਿਮਾਂਡ ਕੀ ਕਰਦੇ ਫਿਰ ਇਹਦੀ?
ਬਈ ਨੱਬੇ ਕਰਦੇ ਮੁੱਲ।
ਨੱਬੇ,
ਹਾਂਜੀ, ਦੋ ਹਜ਼ਾਰ ਛੋਟ ਕਰਦੇ ਆ ਜੀ।
ਅਠਾਸੀ ਦੀ ਹੋ ਜੂਗੀ।
ਹਾਂਜੀ
ਹੂੰ ਨੱਬੇ ਹਜ਼ਾਰ ਦੋਸਤੋ ਡਿਮਾਂਡ ਆ, ਅਠਾਸੀ ਹਜ਼ਾਰ ਲੈ ਦੇ ਆ, ਠੀਕ ਆ। ਤੇ ਥੋੜਾ ਜਿਹਾ ਡਰਦਾ ਐਨੀਮਲ, ਬਾਕੀ ਟਿਕਾ ਕੇ ਜਿਹੜਾ ਵੀਰ ਨੇ ਅੱਗੇ ਬਿਲਕੁਲ ਸਾਂਭ ਸੰਭਾਲ ਜਿਹੜਾ ਵੀਰ ਕਰੂਗਾ, ਠੀਕ ਆ, ਹੱਥ ਫੇਰੂਗਾ ਜਾ ਕੇ ਤੇ ਬਿਲਕੁਲ ਸ਼ਾਂਤ ਹੋ ਜੂਗੀ।
ਹਾਂਜੀ, ਉਹ ਉਸ ਤਰ੍ਹਾਂ ਕੋਈ ਚੱਕਰ ਨਹੀਂ, ਉਸ ਤਰ੍ਹਾਂ ਮਤਲਬ ਕੋਈ ਚੱਕਰ ਨਹੀਂ ਕਿ ਬਸ ਥੋੜੀ ਡਰਦੀ।
ਕਈ ਨਾ ਪਸ਼ੂ ਓਪਰਾ ਕਰ ਜਾਂਦਾ ਤੇ ਅੱਗੋਂ ਵਿਕਰੀ ਵਾਲਾ ਪਸ਼ੂ ਆ, ਕਈ ਨਾ ਘਰੇਲੂ ਆਪਾਂ ਮਤਲਬ ਕਿ ਘਰੋਂ ਪਸ਼ੂ ਕਈ ਨਾ ਖਰੀਦਿਆ ਹੋਵੇ,
ਹਾਂਜੀ, ਘਰ ਚੋਂ ਮੱਝ ਲਈ ਤਾਂ ਕਰਕੇ ਡਰਦੀ ਹੈ, ਮਤਲਬ ਨਿਕਲੀ ਨਹੀਂ ਨਾ ਬਾਹਰ ਜੋ ਜੰਪਰ।
ਨਿਕਲੀ ਬਾਹਰ ਨਹੀਂ ਨਿਕਲੀਗੀ।
ਹਾਂਜੀ,
ਤੇ ਬਾਕੀ ਥਣ ਥੁਣ ਦੀ ਕੁਆਲਿਟੀ ਚੰਗੀ ਖਾਸੀ ਆ, ਬਿਲਕੁਲ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਾਣਾ ਦੇਖੋ ਜੀ, ਠੀਕ ਆ। ਤੇ ਦਿਨ ਹਜੇ ਦੋਸਤੋ ਸੱਤ ਦਿਨ ਬਾਕੀ ਆ ਸੂਣ ਦੇ ਵਿੱਚ। ਥਣ ਚੱਡਾ ਕਾਫੀ ਖੁੱਲਾ ਬਣਾਊਗੀ। ਬਾਕੀ ਤੁਸੀਂ ਹਵਾਨੇ ਦਾ ਸਟਰਕਚਰ ਦੇਖ ਹੀ ਲਿਆ, ਬਿਲਕੁਲ ਚੌਰਸ ਲੇਵਾ ਤੇ ਚੰਗੇ ਮਿਲਕ ਦੀ ਆਪਾਂ ਆਸ ਕਰ ਸਕਦੇ ਆ, ਕਿਉਂਕਿ ਰਵਾ ਜਿਹੜਾ ਦੋਸਤੋ ਨੀਲੀ ਦਾ, ਠੀਕ ਆ, ਬਰੀਡ ਨੀਲੀ ਦੀ ਆ। ਲੈ ਵੀ ਗੁਰਪ੍ਰੀਤ ਭਾਈ, ਇਹ ਸੂਆ ਕਿੰਨਵਾਂ ਸੂਗੀ?
ਇਹ ਤੀਜੇ ਸੂਏ ਸੂਣੀ ਹੈ ਜੀ ਇਹ ਵੀ।
ਤੀਜਾ ਸੂਆ ਸੂਣੀ ਆ ਦੋਸਤੋ, ਢੇਲੀ ਆ, ਠੀਕ ਆ। ਸਿੰਗ ਬਿਲਕੁਲ ਫਰੰਟ ਵਾਲੇ ਕੰਨਾਂ ਤੋਂ ਮਤਲਬ ਕਿ ਅਗਲੇ ਪਾਸੇ ਸਿੰਗ ਆ ਤੇ ਢੇਲੀ ਆ, ਫਿਕਸ ਸਿੰਗ ਨੇ, ਠੀਕ ਆ ਜੀ। ਤੇ ਸੂਆ ਤੀਜਾ ਦੱਸਿਆ ਵੀਰ ਨੇ। ਦਿਨ ਹਜੇ ਕਿੰਨੇ ਕੁ ਲੈਂਦੀ ਆ ਵੀਰ?
ਹਫਤਾ ਖੜੂ ਜੀ ਵੱਧ ਤੋਂ ਵੱਧ।
ਹਫਤਾ ਪੂਰਾ ਲੈ ਜੂਗੀ, ਠੀਕ ਆ।
ਹਾਂਜੀ,
ਬਾਕੀ ਆ ਫੇਸ ਕੁਆਲਿਟੀ ਵਿਖਾਇਓ, ਆਹ ਵੇਖੋ ਜੀ।
ਠੰਡੀ ਸੀਲ ਹੈ ਜੀ, ਕੋਈ ਚੱਕਰ ਨਹੀਂ।
ਹੂੰ ਹੂੰ ਲਓ ਜੀ, ਠੀਕ ਆ। ਸੂਆ ਦੋਸਤੋ ਇਹ ਵੀ ਤੀਜਾ ਹੈ, ਠੀਕ ਆ। ਦੋਵੇਂ ਤੀਜੇ ਤੀਜੇ ਸੂਬੇ ਹੀ ਹੈ ਨਾ ਜੀ, ਠੀਕ ਆ।
ਹਾਂਜੀ ਹਾਂਜੀ, ਤੀਜੇ ਸੂਏ ਜੀ।
ਬਾਕੀ ਤਿੱਪਣ ਵਧੀਆ ਜੀ,
ਤਿੱਪਨ ਬਹੁਤ ਪੋਲੀਆਂ ਦੋਵੇਂ, ਚੋਣ ਵਾਲੇ ਨਰਮ ਆਉਣਗੀਆਂ ਬਹੁਤ ਜ਼ਿਆਦੀਆਂ।
ਠੀਕ ਆ।
ਹਾਂਜੀ, ਜਵਾਬ ਪਸਮਾ ਇੱਕ ਨੰਬਰ।
ਬਾਕੀ ਬਾਡੀ ਸਟਰਕਚਰ ਚੰਗਾ, ਠੀਕ ਆ। ਬਿਲਕੁਲ ਸਿੰਗਲ ਖੱਡੀ ਦੀ ਆ ਤੇ ਹੈਵੀ ਪਿੱਠ ਪੁੱਠਾ ਜਿਹੜਾ ਦੋਸਤੋ। ਦੋਵੇਂ ਮੱਝਾਂ ਜਿਹੜੀਆਂ ਬਿਲਕੁਲ ਰਾਜੀ ਆ, ਵਜਨ ਵੱਟੇ ਵਾਲੀਆਂ ਨੇ। ਤੇ ਬਹਿਣੀ ਵਾਲੇ ਪਾਸੇ ਜਿਹੜਾ ਤੁਸੀਂ ਆ ਥਣ ਤੁਹਾਨੂੰ ਵੇਖ ਸਕਦੇ ਹੋ। ਅੱਛਾ ਗੁਰਪ੍ਰੀਤ ਭਾਈ, ਕੀ ਇਹਦੀ ਡਿਮਾਂਡ ਫਿਰ ਕੀ ਕਰਦੇ ਆ?
ਇਹਦੀ ਡਿਮਾਂਡ ਸੰਧੂ ਸਾਹਿਬ ਆਪਾਂ ਅਠੱਤਰ ਹਜ਼ਾਰ ਕਰਦੇ ਆ ਜੀ।
ਆ
ਹਾਂਜੀ, ਤੇ ਪੱਕੀ ਹਾਂ ਨਾ ਪਝੱਤਰ ਹਜ਼ਾਰ ਦੀ ਮੱਝ ਦੇ ਦਿਆਂਗੇ। ਹਾਂ, ਤਿੰਨ ਹਜ਼ਾਰ ਛੋਟ ਕਰ ਦਿਆਂਗੇ।
ਪਝੱਤਰ ਹਜ਼ਾਰ ਖਾਣ। ਹੂੰ ਪਝੱਤਰ ਹਜ਼ਾਰ ਦੀ।
ਹਾਂਜੀ
ਠੀਕ ਹੈ ਜੀ। ਅਠੱਤਰ ਹਜ਼ਾਰ ਡਿਮਾਂਡ ਆ ਦੋਸਤੋ ਤੇ ਲੈ ਤੇ ਜਿਹੜਾ ਪਝੱਤਰ ਹਜ਼ਾਰ ਆ, ਠੀਕ ਆ। ਤੇ ਦੋਵੇਂ ਮੱਝਾਂ ਜਿਹੜੀਆਂ ਵੀਰ ਦੇ ਕੋਲ ਚੰਗੀਆਂ ਨੇ, ਬਿਲਕੁਲ ਵਜਨ ਵਟੇ ਵਾਲੀਆਂ ਨੇ ਤੇ ਬਿਲਕੁਲ ਬਰੀਡ ਦੇ ਵਿੱਚ। ਇੱਕ ਪਹਿਲੀ ਨੀਲੀ ਤੁਹਾਨੂੰ ਦਿਖਾਤੀ ਆ, ਸੋ ਇਹ ਢੇਲੀ ਆ, ਠੀਕ ਆ। ਰੇਟ ਵੀ ਪਸੰਦ ਆਊਗਾ ਤੇ ਮੱਝਾਂ ਵੀ ਤੁਹਾਨੂੰ ਪਸੰਦ ਆਉਣਗੀਆਂ। ਤਸੱਲੀ ਤੁਸੀਂ ਟਿੱਪ ਕੇ ਘਰ ਵਿਜ਼ਿਟ ਕਰਕੇ ਕਰ ਲਿਓ। ਨੰਬਰ ਆਪਾਂ ਜਿਹੜੇ ਲੈ ਕੇ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਆ। ਬੋਲਿਓ ਬਾਈ ਨੰਬਰ ਗੁਰਪ੍ਰੀਤ।
ਹਾਂਜੀ, ਸਤਾਨਵੇਂ ਅੱਠ ਚੌਦਾਂ ਬਿਆਸੀ ਚਾਰ ਚੌਂਹਠ।
ਸਤਾਨਵੇਂ ਅੱਠ ਚੌਦਾਂ।
ਹਾਂਜੀ, ਬਿਆਸੀ ਚਾਰ ਚੌਂਹਠ।
ਠੀਕ ਹੈ ਜੀ। ਤੇ ਇਹ ਦੋਸਤੋ ਸਨ ਮੇਰੇ ਨਾਲ ਵੀਰ ਗੁਰਪ੍ਰੀਤ ਸਿੰਘ ਤੇ ਪਿੰਡ ਮਹਿਮੂਦਪੁਰ ਤੁਸੀਂ ਖਾਸ ਵਿਜ਼ਿਟ ਕਰ ਲਿਓ। ਦੋ ਐਨੀਮਲ ਦਿਖਾਏ ਗਏ ਆਪਣੇ ਵੱਲੋਂ, ਦੋਵੇਂ ਐਨੀਮਲ ਤਸੱਲੀ ਨਾਲ ਚੈੱਕ ਕਰਨ ਤੋਂ ਬਾਅਦ ਤੁਸੀਂ ਖਰੀਦ ਕਰ ਸਕਦੇ ਹੋ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।